ਵੇਖੋ ਸ਼ਾਰਦਾ ਭੈਣ ਜੀ, ਬਿੰਗੜ ਦੀ ਜਨਾਨੀ ਨੂੰ ਮਰੇ ਹਾਲੇ ਦਿਨ ਹੀ ਕਿੰਨੇ ਕੁ ਹੋਏ ਸੀ, ਲੈ ਦੂਜੀ।
ਮੈਂ ਕਿਹਾ ਸੀ ਨਾ, ਇਹਨਾਂ ਮਰਦਾਂ ਦੀ ਜ਼ਾਤ ਦਾ ਕੋਈ ਭਰੋਸਾ ਨਹੀਂ।
ਹੈਂ?
ਸੱਠਾਂ ਨੂੰ ਟੁਕਣ ਲੱਗਾ ਬੁੱਢਾ, ਹੋਰੇ ਕਿੰਨੀ ਰਕਮ ਫੜਾ ਕੇ ਲਿਆ ਹੋਊ ਕੁੜੀ ਨੂੰ।
ਰਕਮ ਫੜਾਇਓ ਸਵਾ, ਉਹ ਤਾਂ ਆਪ ਮੂਤ ਚੋਂ ਮੱਛੀਆਂ ਕੱਢਦਾ ਹੈ, ਕੰਜੂਸ ਲਿਚੜ ਬੁੱਢਾ।
ਹੂੰ।
ਬੁੱਢੀ ਹੀ ਲੈ ਕੇ ਆਇਆ ਹੋਊ।
ਆ ਸ਼ਾਰਦਾ ਭੈਣ ਜੀ, ਮਾਰਿਓ ਮਾੜੀ ਜੀ ਹਾਕ।
ਆ ਗੱਲ ਸੁਣੀ ਜ਼ਰਾ, ਉਰੇ ਆ। ਕੁੜੇ, ਨਾਮ ਕੀ ਹੈ ਤੇਰਾ?
ਜੀ, ਸੀਤੋ।
ਪਿੰਡ ਕਿਹੜਾ ਹੈ?
ਜੀ, ਕਰਮਪੁਰਾ।
ਆ ਮੂੰਹ ਤਾਂ ਵਿਖਾ।
ਦਿਖਾ ਦੇ ਮੂੰਹ, ਅਸੀਂ ਵੀ ਜਨਾਨੀਆਂ ਹੀ ਆ। ਤੂੰ ਵੀ ਐਸੇ ਹੀ ਪਿੰਡ 'ਚ ਰਹਿਣਾ, ਅੱਜ ਨਹੀਂ ਤਾਂ ਕੱਲ ਤੇਰਾ ਮੂੰਹ ਵੇਖੀ ਜਾਊ।
ਵਿਖਾ ਦੇ।
ਨੀ ਮੈਂ ਮਰ ਜਾਂ, ਕਿੱਡੀ ਸੋਹਣੀ ਕੁੜੀ ਐ। ਨੀ ਤੇਰੇ ਮਾਂ-ਬਾਪ ਨੇ ਉਹ ਸੁੱਕੇ ਢਿੰਗ ਨਾਲ ਕਿਵੇਂ ਬੰਨ੍ਹਤਾ ਤੈਨੂੰ?
ਵਾਹ ਏ ਮੇਰੇ ਰੱਬਾ, ਤੇਰੇ ਖੇਡ ਨਿਆਰੇ, ਪਤਾ ਨਹੀਂ ਕਦ ਕਿਹਨੂੰ ਚੱਕ ਕੇ ਕਿੱਥੇ ਮਾਰੇ।
ਛੱਡ ਦੇ ਮੈਨੂੰ ਕਾੜੀ, ਕਾੜੀ, ਤੈਨੂੰ ਕਿਹਾ ਨਾ ਕੋਈ ਆ ਜਾਊਗਾ, ਛੱਡ ਦੇ ਮੈਨੂੰ।
ਨਹੀਂ ਆਂਦਾ ਕੋਈ। ਵੈਸੇ ਵੀ ਤੇਰੀ ਬੇਬੇ ਤਾਂ ਪੱਠੇ ਲੈਣ ਗਈ ਹੋਈ ਹੈ ਤੇ ਬਾਪੂ ਹੱਟੀ ਤੇ ਹੈ, ਹੋਰ ਕੀ ਨਹੀਂ ਹੋਣਾ, ਐਵੇਂ ਡਰੀ ਜਾਂਦਾ।
ਮੰਨੀ ਦੀ ਹੁੰਦੀ ਹੈ ਕਾੜੀ, ਇੱਥੇ ਨਹੀਂ, ਤੂੰ ਮੋਟਰ ਤੇ ਆ ਜੀ।
ਉਹ ਨਹੀਂ ਆਂਦਾ ਕੋਈ, ਐਵੇਂ ਘੁੱਗੂ ਜਿਹਾ ਡਰੀ ਜਾਂਦਾ। ਚੱਲ ਆ ਫਟਾਫਟ ਨਬੇੜੀਏ।
ਉਹ ਤੇਰੇ ਨਿਬੇੜਨ ਦੇ ਚੱਕਰ 'ਚ ਪਿੰਡ ਵਾਲਿਆਂ ਨੇ ਸਾਨੂੰ ਨਿਬੇੜ ਦੇਣਾ। ਤੈਨੂੰ ਕਿਹਾ ਨਾ।
ਨਹੀਂ ਆਂਦਾ ਕੋਈ, ਕਿਉਂ ਡਰੀ ਜਾਂਦਾ? ਕਹਿ ਤਾ ਨਾ ਮੈਂ।
ਤੈਨੂੰ ਕਿਹਾ ਨਾ ਮੋਟਰ ਤੇ ਆ ਜੀ। ਮੈਂ ਚੱਲਿਆ।
ਉਹ ਨਹੀਂ, ਉਹ ਨਹੀਂ, ਰੁਕ ਜਾ, ਗੱਲ ਸੁਣ, ਗੱਲ ਸੁਣ।
ਕਾੜੀ, ਤੂੰ ਮਰਵਾਏਂਗੀ, ਤੈਨੂੰ ਕਿਹਾ ਨਾ ਮੈਂ।
ਤੂੰ ਜਾ ਇੱਥੋਂ, ਇਸ ਵੇਲੇ ਬਾਪੂ ਘਰੇ ਨਹੀਂ ਹੁੰਦਾ, ਆਥਣੇ ਆਊਗਾ ਉਦੋਂ ਆਈ, ਠੀਕ ਹੈ? ਤੇ ਨਾਲੇ ਤੂੰ ਨਹੀਂ, ਤੂੰ ਕੀ ਦੇਖੀ ਜਾਨੀ ਐ? ਆ ਜੋ ਵੀ ਦੇਖੇ ਸੁਣੇ ਨਾ, ਇਹਨੂੰ ਆਪਣੇ ਅੰਦਰ ਹੀ ਰੱਖੀ। ਜੇ ਇਸ ਘਰ ਵਿੱਚ ਰਹਿਣਾ ਨਾ ਤਾਂ ਬਾਪੂ ਦੀ ਬਾਂਦਰੀ ਵਾਂਗ ਆਪਣੇ ਅੱਖ, ਨੱਕ ਤੇ ਕੰਨ ਬੰਦ ਰੱਖੀ, ਨਹੀਂ ਤੇ ਤੇਰਾ ਸਾਹ ਲੈਣਾ ਹਰਾਮ ਕਰ ਦੇਣਾ ਮੈਂ। ਵੱਡੀ ਮਹਾਰਾਣੀ।
ਉਹ ਕੱਖ ਅਸਰ ਨਹੀਂ ਹੋਇਆ ਤੇਰੀ ਖੁਰਾਕ ਦਾ। ਮਾੜਾ ਜਿਹਾ ਤੂਫਾਨ ਜਿਹਾ ਉੱਠਿਆ, ਫਿਰ ਸਭ ਸ਼ਾਂਤ ਹੋ ਗਿਆ। ਸਾਰਾ ਦਿਨ ਦਿਮਾਗ ਭਾਰੀ ਰਿਹਾ, ਉਹ ਵੱਖ। ਉਹ ਕੋਈ ਹੋਰ ਨੁਸਖਾ ਕੱਢ।
ਉਹ ਮੈਂ ਕਿਹਾ ਇਹ ਹੋ ਹੀ ਨਹੀਂ ਸਕਦਾ, ਪਰ ਕੋਈ ਗੱਲ ਨਹੀਂ, ਮੈਂ ਲੱਭਦਾ ਤੇਰੀ ਬਿਮਾਰੀ ਦਾ ਕੋਈ ਹੱਲ। ਹਾਏ ਓ ਰੱਬਾ, ਮੇਰਾ ਲੱਕ ਟੁਣੂ ਟੁਣੂ। ਲੈ ਆ ਫੜ ਪੁੜੀਆਂ। ਜੇ ਇਹਨਾਂ ਪੁੜੀਆਂ ਨੇ ਵੀ ਕੋਈ ਅਸਰ ਨਹੀਂ ਕੀਤਾ ਨਾ, ਤਾਂ ਹਕੀਮ ਪਰਸ਼ੋਤਮ ਲਾਲ ਦੇ 25 ਸਾਲ ਦੇ ਤਜਰਬੇ 'ਚ ਕੋਈ ਦਮ ਨਹੀਂ, ਨਹੀਂ ਤਾਂ ਤੇਰੇ 'ਚ ਦਮ ਨਹੀਂ।
ਮਤਲਬ?
ਉਹ ਮਤਲਬ ਤੇਰੇ ਬੇੜੇ ਗਰਕ ਹੋ ਚੁੱਕੇ ਨੇ।
ਸੀਤੋ, ਓ ਸੀਤੋ, ਚੱਲ ਬਹਿ ਜਾ, ਆਜਾ ਆਜਾ ਆਜਾ, ਆ ਬਹਿ ਜਾ। ਇੱਧਰ ਵੇਖ, ਇੱਧਰ ਵੇਖ। ਸਾਲਾ ਹਕੀਮ, ਬੇੜਾ ਗਰਕ ਹੋ ਗਿਆ।